Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਤੁਹਾਡੀ ਪੇਸ਼ੇ ਨਜ਼ਰ ਹੈ ਲੋਕ ਕਹਾਣੀ ਵਿਧਮਾਤਾ ਦੇ ਅੱਖਰ। ਸੁਣਿਓ ਫਿਰ ਮੇਰੀ ਬਾਤ। ਵਿਧਮਾਤਾ ਦੇ ਅੱਖਰ। ਵਿਧਮਾਤਾ ਵੈਸੇ ਮੰਨਿਆ ਜਾਂਦਾ ਕਿ ਬੰਦੇ ਦੇ ਲੇਖ ਲਿਖਦੀ ਹੈ ਇਹ ਮਾਤਾ ਦੇਵੀ। ਪੁਰਾਣੇ ਵਕਤਾਂ ਦੀ ਗੱਲ ਹੈ, ਇੱਕ ਰਾਜੇ ਦਾ ਆਪਣੇ ਪੁੱਤਰ ਨਾਲ ਬੜਾ ਪਿਆਰ ਸੀ। ਉਹ ਜਿੱਧਰ ਵੀ ਜਾਂਦਾ ਆਪਣੇ ਪੁੱਤ ਨੂੰ ਹਮੇਸ਼ਾ ਨਾਲ ਰੱਖਦਾ। ਇੱਕ ਵਾਰ ਦੂਰ ਦੁਰਾਡੇ ਜੰਗਲ ਦੇ ਵਿੱਚ ਰਾਜਾ ਸ਼ਿਕਾਰ ਲਈ ਨਿਕਲਿਆ ਤੇ ਉਸਨੇ ਆਪਣੇ ਪੁੱਤਰ ਨੂੰ ਨਾਲ ਲਿਜਾਣਾ ਠੀਕ ਨਾ ਸਮਝਿਆ। ਜਾਣ ਲੱਗਿਆ ਰਾਜੇ ਨੇ ਆਪਣੇ ਮਹਿਲਾਂ ਦਾ ਇੱਕ ਗੁਪਤ ਹਿੱਸੇ ਦੀ ਚਾਬੀ ਆਪਣੇ ਰਾਜਕੁਮਾਰ ਨੂੰ ਦਿੰਦੇ ਆਖਿਆ ਕਿ ਬੇਟਾ, ਇਸ ਗੁਪਤ ਚਾਬੀ ਨੂੰ ਸੰਭਾਲ ਕੇ ਰੱਖੀਂ, ਜਦੋਂ ਦਿਲ ਉਦਾਸ ਹੋਵੇ ਤਾਂ ਮਹਿਲ ਦੇ ਹੇਠਲੇ ਵੱਡੇ ਬਰਾਮਦੇ ਵਿੱਚ ਚਲਾ ਜਾਵੀਂ ਤੇ ਉੱਥੇ ਚੌਹਾਂ ਦਿਸ਼ਾਵਾਂ ਦੇ ਵਿੱਚ ਚਾਰ ਕਮਰੇ ਨੇ। ਤਿੰਨ ਕਮਰੇ ਬੇਸ਼ੱਕ ਖੋਲ੍ਹ ਲਵੀਂ, ਪਰ ਚੌਥੀ ਦਿਸ਼ਾ ਵਾਲੇ ਦੱਖਣ ਵਾਲੇ ਕਮਰੇ ਨੂੰ ਭੁੱਲ ਕੇ ਨਾ ਖੋਲ੍ਹੀਂ, ਕਿਉਂਕਿ ਇਹ ਚਾਬੀ ਚੌਹਾਂ ਕਮਰਿਆਂ ਨੂੰ ਲੱਗਦੀ ਹੈ। ਉਹਨਾਂ ਕਮਰਿਆਂ ਦੇ ਵਿੱਚ ਤੇਰਾ ਮਨ ਬਹਿਲ ਜਾਏਗਾ, ਤਿੰਨਾਂ 'ਚ ਹੀ, ਚੌਥਾ ਨਾ ਖੋਲ੍ਹੀਂ ਦੱਖਣ ਵਾਲਾ। ਸੋ ਰਾਜਕੁਮਾਰ ਨੇ ਹੁੰਗਾਰਾ ਭਰਿਆ ਤੇ ਆਪਣੇ ਪਿਤਾ ਤੋਂ ਚਾਬੀ ਲਈ ਤੇ ਦਸਾਂ ਕੁ ਵਰ੍ਹਿਆਂ ਦਾ ਇਹ ਰਾਜਕੁਮਾਰ ਸੀ ਜਿਹੜਾ ਆਪਣੇ ਰਾਜੇ ਪਿਓ ਬਿਨਾਂ ਕਦੇ ਨਹੀਂ ਸੀ ਰਿਹਾ। ਅਗਲੇ ਦਿਨ ਉਸ ਦਾ ਮਨ ਉਦਾਸ ਹੋ ਗਿਆ ਕਿਉਂਕਿ ਰਾਜਾ ਜੰਗਲਾਂ ਨੂੰ ਗਿਆ ਸੀ ਸ਼ਿਕਾਰ ਖੇਡਣ। ਸੋ ਉਸਨੇ ਚਾਬੀ ਲਈ ਤੇ ਮਹਿਲ ਦੇ ਹੇਠਾਂ ਵੱਡੇ ਬਰਾਮਦੇ 'ਚ ਗਿਆ। ਉਸਨੇ ਇੱਕ ਕਮਰੇ ਦਾ ਜਿੰਦਰਾ ਖੋਲ੍ਹਿਆ, ਉਹ ਹੱਕਾ ਬੱਕਾ ਰਹਿ ਗਿਆ। ਅੰਦਰ ਇੱਕ ਖੂਬਸੂਰਤ ਬਾਗ ਸੀ, ਵੰਨ ਸੁਵੰਨੇ ਫੁੱਲ ਰੰਗ ਬਰੰਗੇ ਤੇ ਮਨਮੋਹਣੇ, ਤੇ ਇਹ ਫੁੱਲ ਉਸਨੇ ਪਹਿਲਾਂ ਕਦੇ ਨਹੀਂ ਸੀ ਵੇਖੇ। ਮਹਿਕ ਅਜਿਹੀ ਕਿ ਸਾਰਾ ਪਿੰਡਾ ਨਸ਼ਾ ਗਿਆ। ਦਰੱਖਤਾਂ 'ਤੇ ਭਾਂਤ ਭਾਂਤ ਦੇ ਪੰਛੀ ਚਹਿਕ ਰਹੇ ਸਨ। ਨਿੰਮੀ ਨਿੰਮੀ ਸੂਰਜ ਦੀ ਲੋ, ਜਿਵੇਂ ਪੂਰਨਿਮਾ ਦਾ ਚੰਨ ਚੜ੍ਹਿਆ ਹੋਵੇ। ਰਾਜਕੁਮਾਰ ਨੇ ਬੜਾ ਆਨੰਦਿਤ ਮਹਿਸੂਸ ਕੀਤਾ। ਕਾਫੀ ਦੇਰ ਉੱਥੇ ਟਹਿਲਦਾ ਰਿਹਾ। ਉਹਨੂੰ ਜਾਪਿਆ ਜਿਵੇਂ ਕੋਈ ਸਰਦ ਰੁੱਤ ਦੀ ਕੋਈ ਸੈਰਗਾਹ ਹੋਵੇ। ਤੇ ਅਗਲੇ ਦਿਨ ਰਾਜਕੁਮਾਰ ਨੇ ਦੂਜਾ ਕਮਰਾ ਖੋਲ੍ਹਿਆ ਤੇ ਅੰਦਰ ਜਾ ਕੇ ਉਹ ਹੈਰਾਨ ਰਹਿ ਗਿਆ। ਇੱਕ ਵੱਡਾ ਬਾਗ ਦੂਰ ਤੱਕ ਫੈਲਿਆ ਹੋਇਆ, ਵੰਨ ਸੁਵੰਨੇ ਝਰਨੇ, ਝੀਲਾਂ, ਥਾਂ ਥਾਂ ਫੁਹਾਰੇ ਚੱਲ ਰਹੇ ਨੇ, ਅਲੌਕਿਕ ਦ੍ਰਿਸ਼ ਦੂਰ ਤੱਕ ਫੈਲੇ ਨੇ, ਨਿੱਕੇ ਨਿੱਕੇ ਪਹਾੜ ਹਰਨੋਟੇ ਫੁਰਕਦੇ ਫੁਦਕਦੇ ਫਿਰਦੇ ਨੇ, ਦਰੱਖਤਾਂ 'ਤੇ ਭਾਂਤ ਭਾਂਤ ਦੇ ਪੰਛੀ ਚਹਿਕ ਰਹੇ ਨੇ, ਜਿਨ੍ਹਾਂ ਦੀ ਚਹਿਚਹਾਟ ਸੁਣ ਕੇ ਆਦਮੀ ਮੰਤਰ ਮੁਗਧ ਹੋ ਜਾਵੇ। ਨਿਰਮਲ ਠੰਡੀ ਹਵਾ ਰੁਮਕਦੀ ਹੈ, ਜਾਪਦਾ ਸੀ ਜਿਵੇਂ ਇਹ ਗਰਮ ਰੁੱਤ ਦੀ ਸੈਰਗਾਹ ਹੋਵੇ। ਤੇ ਰਾਜਕੁਮਾਰ ਨੇ ਆਨੰਦ ਲਿਆ ਤੇ ਅਗਲੇ ਦਿਨ ਫਿਰ ਉਸਨੇ ਤੀਜਾ ਕਮਰਾ ਜਾ ਖੋਲ੍ਹਿਆ। ਅੰਦਰ ਜਾ ਕੇ ਉਹ ਹੈਰਾਨ ਰਹਿ ਗਿਆ। ਬੜੇ ਸੁੰਦਰ ਫੁੱਲ ਫੁੱਲ ਫਲਾਂ ਨਾਲ ਲੱਦੇ ਹੋਏ ਪੌਦੇ, ਬ੍ਰਿਛ ਸਨ। ਹਰ ਤਰ੍ਹਾਂ ਦੇ ਫਲ ਬੇਮੌਸਮੇ ਵੀ ਖਾਣ ਵਿੱਚ ਲਜ਼ੀਜ਼। ਕਈ ਫਲ ਨਵੇਂ ਸਨ ਜੋ ਉਸਨੇ ਪਹਿਲਾਂ ਕਦੀ ਨਹੀਂ ਸਨ ਖਾਧੇ। ਤੇ ਰਾਜਕੁਮਾਰ ਖਾ ਖਾ ਕੇ ਰੱਜ ਗਿਆ, ਪਰ ਉਸਦੀ ਖਾਣ ਦੀ ਲਾਲਸਾ ਅਜੇ ਨਾ ਮਿਟੀ। ਬਸ ਹੁਣ ਚੌਥਾ ਤੇ ਆਖਰੀ ਕਮਰਾ ਰਹਿ ਗਿਆ ਸੀ, ਜਿਸ ਨੂੰ ਉਸਦੇ ਪਿਤਾ ਰਾਜੇ ਨੇ ਖੋਲ੍ਹਣੋਂ ਵਰਜਿਆ ਸੀ। ਸੋ ਰਾਜਕੁਮਾਰ ਨੇ ਉਸ ਨੂੰ ਖੋਲ੍ਹਣ ਦਾ ਸਾਹਸ ਨਾ ਕੀਤਾ। ਰਾਜਕੁਮਾਰ ਦੇ ਵਜ਼ੀਰ ਪੁ- ਰਾਜਕੁਮਾਰ ਦੀ ਆਪਣੇ ਵਜ਼ੀਰ ਦੇ ਪੁੱਤਰ ਨਾਲ ਗਹਿਰੀ ਦੋਸਤੀ ਸੀਗੀ। ਉਹ ਦੋਵੇਂ ਇੱਕ ਦੂਸਰੇ ਦੇ ਦਿਲਾਂ ਦੀਆਂ ਜਾਣਨ ਵਾਲੇ, ਇੱਕ ਦੂਸਰੇ 'ਤੇ ਜਾਨ ਵ- ਨਿਛਾਵਰ ਕਰਨ ਵਾਲੇ।
ਰਾਜਕੁਮਾਰ ਨੇ ਸਾਰੀ ਗੱਲ ਆਪਣੇ ਰਾਜਮਹਿਲ ਦੇ ਵਜ਼ੀਰ ਦੇ ਪੁੱਤਰ ਨਾਲ ਕੀਤੀ ਤੇ ਦੋਹਾਂ ਨੇ ਸੋਚ ਵਿਚਾਰ ਮਗਰੋਂ ਉਸ ਕਮਰੇ ਦਾ ਜਿੰਦਰਾ ਖੋਲ੍ਹਣ ਦਾ ਫੈਸਲਾ ਕੀਤਾ। ਅਗਲੇ ਦਿਨ ਸਵੇਰੇ ਉਹ ਦੋਵੇਂ ਉਸ ਕਮਰੇ ਦਾ ਜਿੰਦਰਾ ਖੋਲ੍ਹ ਕੇ ਅੰਦਰ ਗਏ। ਸ਼ਾਂਤ ਜਿਹਾ ਵਾਤਾਵਰਨ, ਨਾ ਸਰਦੀ ਨਾ ਗਰਮੀ, ਨਾ ਧੁੱਪ ਨਾ ਹਵਾ, ਹਰ ਚੀਜ਼ ਵਿਲੱਖਣ, ਹੋਰ ਤਰ੍ਹਾਂ ਦੀ, ਜਿਵੇਂ ਕਿਸੇ ਨੇ ਟੂਣੇ ਨਾਲ ਕੀਲੀ ਹੋਵੇ। ਠਹਿਰਿਆ ਹੋਇਆ ਪਾਣੀ, ਟਿਕੇ ਫੁੱਲ, ਪੰਛੀਆਂ ਦੀ ਚਹਿਕ ਦੇ ਵਿੱਚ ਟਿਕਾਓ। ਉਹਨਾਂ ਨੂੰ ਇੱਕ ਪਾਸਿਓਂ ਚਰਖੇ ਦੀ ਮਧੁਰ ਘੂਕਰ ਸੁਣਾਈ ਦਿੱਤੀ। ਉਹ ਉਸ ਪਾਸੇ ਤੁਰ ਪਏ। ਅੱਗੇ ਜਾ ਕੇ ਉਹ ਦੋਵੇਂ ਕੀ ਵੇਖਦੇ ਨੇ ਕਿ ਇੱਕ ਬੁੱਢੀ ਮਾਈ ਚਰਖਾ ਕੱਤ ਰਹੀ ਹੈ। ਚਿਹਰਾ ਉਸ ਦਾ ਝੁਰੜੀਆਂ ਨਾਲ ਭਰਿਆ ਪਰ ਗੌਰਵ ਵਾਲਾ। ਦੇਹ ਦੇ ਵਿੱਚੋਂ ਜਿਵੇਂ ਉਸ ਤੇ ਚੰਦਨ ਦੀ ਸੁਗੰਧੀ ਆ ਰਹੀ ਹੋਵੇ। ਰਾਜਕੁਮਾਰ ਤੇ ਵਜ਼ੀਰ ਦੋਵੇਂ ਬੁੱਢੀ ਨੂੰ ਵੇਖ ਕੇ ਹੈਰਾਨ ਰਹਿ ਗਏ। ਤੁਸੀਂ ਕੌਣ ਹੋ, ਇੱਥੇ ਬੈਠੇ ਕਿਉਂ ਚਰਖਾ ਕੱਤ ਰਹੇ ਹੋ, ਪੁੱਛਣ ਲੱਗੇ। ਉਹ ਬਜ਼ੁਰਗ ਬੋਲੀ, ਮੈਂ ਵਿਧਮਾਤਾ, ਸਭਨਾਂ ਦੀ ਕਿਸਮਤ ਘੜਨ ਵਾਲੀ। ਚਰਖੇ ਨੂੰ ਗੇੜੇ ਦੇ ਕੇ ਮੈਂ ਜੋ ਕੁਝ ਕਿਸੇ ਦੀ ਕਿਸਮਤ ਵਿੱਚ ਲਿਖਦੀ ਹਾਂ, ਉਹ ਕੱਤ ਕੇ ਉਸ ਦੇ ਮੱਥੇ ਤੇ ਅੰਕਿਤ ਕਰ ਦਿੰਦੀ ਹਾਂ। ਰਾਜਕੁਮਾਰ ਨੇ ਆਖਿਆ ਕਿ ਅਸੀਂ ਸਾਰਿਆਂ ਦੀ ਕਿਸਮਤ ਤੂੰ ਲਿਖੀ ਏ? ਉਹ ਕਹਿੰਦੀ, ਹਾਂ ਮੈਂ ਹੀ ਲਿਖੀ ਏ। ਵਿਧਮਾਤਾ ਮੁਸਕਰਾਈ, ਕਹਿੰਦੀ, ਅਜੇ ਮੇਰੇ ਲਿਖੇ ਅੱਖਰ ਮੇਰੇ ਲਿਖੇ ਅੱਖਰ ਮਿਟ ਨਹੀਂ ਸਕਦੇ, ਜੇ ਮੈਂ ਲਿਖੇ ਅੱਖਰ ਮਿਟਾ ਕੇ ਵਿਖਾਵਾਂ? ਰਾਜਕੁਮਾਰ ਨੇ ਜੋਸ਼ 'ਚ ਆ ਕੇ ਆਖਿਆ। ਪਰ ਵਿਧਮਾਤਾ ਬੋਲੀ, ਤੇਰੀ ਕਿਸਮਤ ਤਾਂ ਬਹੁਤ ਅੱਛੀ ਲਿਖੀ ਏ, ਤੂੰ ਕੀ ਮਿਟਾਏਂਗਾ ਆਪਣੇ ਮੱਥੇ ਦੇ ਅੱਖਰ? ਤੇ ਰਾਜਕੁਮਾਰ ਕਹਿਣ ਲੱਗਾ, ਬੇਸ਼ੱਕ ਤੂੰ ਮੇਰੀ ਕਿਸਮਤ ਵਿੱਚ ਕਾਲੇ ਅੱਖਰ ਲਿਖ ਦੇ, ਮੈਂ ਇਹ ਵੀ ਮਿਟਾ ਕੇ ਵਿਖਾਵਾਂਗਾ। ਵਿਧਮਾਤਾ ਨੇ ਰਾਜਕੁਮਾਰ ਨੂੰ ਬੜਾ ਸਮਝਾਇਆ, ਵਜ਼ੀਰ ਦੇ ਪੁੱਤਰ ਨੇ ਵੀ ਵਰਜਿਆ, ਪਰ ਰਾਜਕੁਮਾਰ ਦੀ ਇੱਕੋ ਰੱਟ ਸੀ ਕਿ ਤੂੰ ਕਾਲੇ ਅੱਖਰ ਲਿਖ ਮੇਰੇ ਮੱਥੇ ਤੇ, ਮੇਰੇ ਭਾਗ 'ਚ ਮੈਂ ਬਦਲ ਕੇ ਵਿਖਾਵਾਂਗਾ। ਸੋ ਵਿਧਮਾਤਾ ਦਾ ਚੰਗਾ ਮਖੌਲ ਉਸਨੇ ਉਡਾਇਆ। ਵਿਧਮਾਤਾ ਗੁੱਸੇ 'ਚ ਕੰਬਣ ਲੱਗੀ, ਕਹਿਣ ਲੱਗੀ, ਮੇਰੀ ਮਾਨਤਾ ਸਾਰੇ ਸੰਸਾਰ ਦੇ ਵਿੱਚ ਆ, ਤੂੰ ਮੈਨੂੰ ਠਿੱਠ ਕਰ ਰਿਹਾ। ਫਿਰ ਉਸਨੇ ਲਾਲ ਅੱਖਾਂ ਕੀਤੀਆਂ ਤੇ ਕਹਿਣ ਲੱਗੀ, ਜਾ, ਮੈਂ ਤੇਰਾ ਵਿਆਹ ਤੇਰੀ ਮਤਰੇਈ ਭੈਣ ਨਾਲ ਲਿਖ ਦਿੱਤਾ, ਮਿਟਾ ਕੇ ਵਿਖਾਈਂ ਕਿ ਤੇਰਾ ਵਿਆਹ ਤੇਰੀ ਮਤਰੇਈ ਭੈਣ ਨਾਲ ਹੋਏਗਾ। ਰਾਜਕੁਮਾਰ ਘਬਰਾ ਗਿਆ। ਵਜ਼ੀਰ ਦੇ ਪੁੱਤਰ ਨੇ ਉਸ ਨੂੰ ਹੌਸਲਾ ਦਿੰਦਾ ਆਖਿਆ ਕਿ ਤੂੰ ਹੁਣ ਪਰੇਸ਼ਾਨੀ ਦੇ ਵਿੱਚ ਵਕਤ ਨਾ ਖੰਝਾ, ਸਗੋਂ ਆਪਣੀ ਤਕਦੀਰ ਬਦਲਣ ਬਾਰੇ ਤਰਕੀਬ ਸੋਚ। ਕਿਉਂਕਿ ਰਾਜੇ ਦੀ ਪਹਿਲੀ ਰਾਣੀ ਮਰ ਚੁੱਕੀ ਸੀ, ਉਸ ਦੀ ਇੱਕੋ ਧੀ ਸੀ ਜੋ ਛੇ ਕੁ ਸਾਲ ਦੀ ਸੀ। ਇਸ ਦਾ ਮਤਲਬ ਹੋਇਆ ਕਿ ਰਾਜਕੁਮਾਰ ਦਾ ਵਿਆਹ ਆਪਣੀ ਭੈਣ ਨਾਲ ਹੋਵੇਗਾ। ਉਹ ਖਿਝ ਉੱਠਿਆ। ਉਹ ਆਪਣੇ ਪਿਓ ਦੇ ਪਰਤਣ ਤੱਕ ਚੁੱਪ ਰਿਹਾ, ਡੂੰਘੀ ਉਦਾਸੀ 'ਚ ਘਿਰਿਆ ਸੀ। ਤੇ ਜਦੋਂ ਰਾਜਾ ਸ਼ਿਕਾਰ ਤੋਂ ਵਾਪਸ ਆਇਆ ਤਾਂ ਉਹਨੇ ਰਾਜਕੁਮਾਰ ਨੂੰ ਉਦਾਸ ਤੇ ਗੰਭੀਰ ਵੇਖ ਕੇ ਉਸ ਦਾ ਕਾਰਨ ਪੁੱਛਿਆ। ਰਾਜਕੁਮਾਰ ਅਸਲ ਗੱਲ ਤਾਂ ਛੁਪਾ ਗਿਆ, ਪਰ ਰਾਜੇ ਨੂੰ ਉਸਨੇ ਰਤਾ ਬਦਲ ਕੇ ਗੱਲ ਦੱਸੀ ਕਿ ਤੁਹਾਡੇ ਪਿੱਛੋਂ ਮਹਿਲ 'ਚ ਇੱਕ ਜੋਤਸ਼ੀ ਆਇਆ ਸੀ, ਉਸਨੇ ਮੇਰਾ ਭਵਿੱਖ ਵੇਖ ਕੇ ਦੱਸਿਆ ਕਿ ਜਦੋਂ ਮੇਰੀ ਚਚੇਰੀ ਭੈਣ ਜਵਾਨ ਹੋਏਗੀ, ਮੇਰੀ ਭੈਣ ਜਵਾਨ ਹੋਏਗੀ ਮਤਰੇਈ, ਤਾਂ ਉਸ ਦਾ ਪਤੀ ਮੇਰੇ ਤੋਂ ਰਾਜ ਭਾਗ ਖੋਹ ਲਏਗਾ।
ਰਾਜਾ ਕਹਿਣ ਲੱਗਾ, ਗੱਲ ਤਾਂ ਬੜੀ ਗੰਭੀਰ ਹੈ, ਫਿਰ ਕੀ ਉਪਾਅ ਕੀਤਾ ਜਾਵੇ? ਰਾਜੇ ਨੇ ਉਸ ਨੂੰ ਪੁੱਛਿਆ। ਉਸਨੇ ਪੁੱਛਿਆ ਕਿ ਜੇ ਮੇਰੀ ਜ਼ਿੰਦਗੀ ਦੀ ਸਲਾਮਤੀ ਚਾਹੁੰਦੇ ਹੋ ਤਾਂ ਇਸ ਮਤਰੇਈ ਭੈਣ ਨੂੰ ਟੁਕੜੇ ਟੁਕੜੇ ਕਰਕੇ ਦਰਿਆ 'ਚ ਰੋੜ੍ਹ ਦਿਓ। ਰਾਜਾ ਬੜਾ ਉਦਾਸ ਤੇ ਗੰਭੀਰ, ਕਿਵੇਂ ਹੁਣ ਉਹ ਆਪਣੀ ਧੀ ਨੂੰ ਮਾਰ ਦੇਵੇ? ਉਸ ਦਾ ਇੱਕੋ ਲੜਕਾ ਸੀ, ਉਸ ਦੇ ਭਵਿੱਖ ਦੀ ਸਲਾਮਤੀ ਵੀ ਜ਼ਰੂਰੀ ਸੀ। ਸੋ ਸਾਰਾ ਦਿਨ ਸੋਚਦਾ ਰਿਹਾ। ਲੜਕੇ ਦਾ ਭਵਿੱਖ ਬਚਾਉਣ ਲਈ ਉਸਨੇ ਕੰਨਿਆ ਦਾ ਬਲੀਦਾਨ ਦੇਣ ਦੇ ਵਿੱਚ ਹਰਜ ਕੀ, ਬਲੀਦਾਨ ਦੇਣਾ ਠੀਕ ਸਮਝਿਆ, ਉਹਦੇ 'ਚ ਕੀ ਹਰਜ ਸੀ। ਸੋ ਅਗਲੇ ਦਿਨ ਰਾਜੇ ਨੇ ਜਲਾਦਾਂ ਨੂੰ ਸੱਦ ਕੇ ਹੁਕਮ ਦਿੱਤਾ ਕਿ ਇਹ ਕੁੜੀ ਦੇਸ਼ ਲਈ ਨਹਿਸ਼ ਹੈ, ਇਸ ਨੂੰ ਮਾਰ ਕੇ ਦਰਿਆ ਵਿੱਚ ਰੋੜ੍ਹ ਦਿਓ। ਰਾਜੇ ਦਾ ਇਸ ਹੁਕਮ ਸੁਣ ਕੇ ਦਰਬਾਰ ਕੰਬ ਉੱਠਿਆ। ਲੋਕ ਤਰਾਹ ਤਰਾਹ ਕਰਨ ਲੱਗੇ ਕਿ ਇੱਕ ਤਾਂ ਵਿਚਾਰੀ ਪਹਿਲਾਂ ਹੀ ਮਾਂ ਮੈਟਰ ਤੇ ਮਾਂ ਇਸ ਦੀ ਮਰ ਚੁੱਕੀ ਹੈ ਤੇ ਬਾਬਲ ਇਸ ਦਾ ਇੰਨਾ ਜ਼ੁਲਮ ਕਰ ਰਿਹਾ ਆਪਣੇ ਪੁੱਤਰ ਦੇ ਵਾਸਤੇ। ਸੋ ਜਲਾਦ ਉਸ ਬਾਲੜੀ ਨੂੰ ਲੈ ਗਏ, ਛੇ ਕੁ ਵਰ੍ਹਿਆਂ ਦੀ ਸੀ। ਜਦੋਂ ਉਸ ਨੂੰ ਮਾਰਨ ਲੱਗੇ ਤਾਂ ਉਹ ਮੁਸਕਰਾ ਪਈ ਤੇ ਜਲਾਦਾਂ ਨੇ ਤਰਸ ਖਾ ਕੇ ਉਸ ਨੂੰ ਨਾ ਮਾਰਿਆ, ਇੱਕ ਸੰਦੂਕ 'ਚ ਪਾ ਕੇ ਰੋੜ੍ਹ ਦਿੱਤਾ। ਉੱਥੋਂ ਕਾਫੀ ਦੂਰ ਦਰਿਆ ਦੇ ਪਰਲੇ ਕੰਢੇ ਇੱਕ ਧੋਬਣ ਤੇ ਧੋਬੀ ਕੱਪੜੇ ਧੋ ਰਹੇ ਸਨ। ਉਹਨਾਂ ਨੇ ਸੰਦੂਕ ਫੜ ਲਿਆ ਤੇ ਕੁੜੀ ਨੂੰ ਵੇਖ ਕੇ ਉਹ ਹੱਕੇ ਬੱਕੇ ਰਹਿ ਗਏ। ਉਹਨਾਂ ਦੇ ਘਰੇ ਕੋਈ ਔਲਾਦ ਨਹੀਂ ਸੀ, ਸੋ ਉਹਨਾਂ ਨੇ ਉਸ ਨੂੰ ਧੀ ਕਰਕੇ ਪਾਲਿਆ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਆਉਂਦੀਆਂ ਨੇ। ਸੱਸੀ ਪੁੰਨੂ ਦੀ ਵੀ ਇਹੀ ਕਹਾਣੀ ਆ, ਹੈ ਨਾ, ਕਿ ਦਰਿਆ 'ਚ ਪਾ ਕੇ ਰੋ ਸੰਦੂਕ 'ਚ ਰੋੜ੍ਹ ਦਿਓ। ਸੋ ਸਮਾਂ ਕਾਹਲੇ ਕਾਹਲੇ ਕਦਮ ਪੁੱਟਦਾ ਅੱਗੇ ਤੁਰਦਾ ਗਿਆ। ਜਦੋਂ ਉਹ ਕੁੜੀ ਧੋਬਣ ਦੇ ਘਰ ਜਵਾਨ ਹੋਈ ਤਾਂ ਬੜੀ ਹਸੀਨ ਨਿਕਲੀ, ਕਿਉਂਕਿ ਰਾਜ ਦਰਬਾਰ ਦੀ ਧੀ ਸੀ। ਜਿਹੜਾ ਵੇਖਦਾ ਉਸ ਨੂੰ ਵੇਖਦਾ ਹੀ ਰਹਿ ਜਾਂਦਾ। ਰਾਜਕੁਮਾਰ ਨੂੰ ਵਿਧਮਾਤਾ ਦੀ ਗੱਲ ਕੱਲ੍ਹ ਵਾਂਗ ਯਾਦ ਸੀ, ਜੋ ਹਰ ਵੇਲੇ ਉਸਦੇ ਕੰਨਾਂ 'ਚ ਗੂੰਜਦੀ ਰਹਿੰਦੀ। ਉਸਨੇ ਵਿਆਹ ਨਾ ਕਰਨ ਦਾ ਫੈਸਲਾ ਕੀਤਾ ਹੋਇਆ ਸੀ ਕਿ ਜੇ ਉਹ ਕਰੇਗਾ ਵੀ ਤਾਂ ਕਾਫੀ ਸਾਰੀ ਉਮਰ ਹੰਢਾ ਕੇ ਤੇ ਨਾਲੇ ਕਿਸੇ ਦੂਰ ਦੁਰਾਡੇ ਦੇਸ਼ ਦੇ ਰਾਜੇ ਦੀ ਧੀ ਨਾਲ, ਤਾਂ ਜੋ ਵਿਧਮਾਤਾ ਦੇ ਅੱਖਰ ਮੇਟੇ ਜਾ ਸਕਣ। ਇੱਕ ਦਿਨ ਰਾਜਕੁਮਾਰ ਵਜ਼ੀਰ ਦੇ ਪੁੱਤਰ ਨਾਲ ਘੁੰਮਦਾ ਘੁੰਮਦਾ ਜੰਗਲ ਵੱਲ ਨਿਕਲ ਗਿਆ। ਰਾਹ ਵਿੱਚ ਨਦੀ ਦਰਿਆ ਆਏ, ਉਹ ਸਭ ਦਰਿਆ ਪਾਰ ਕਰਕੇ ਦੂਜੇ ਦੇਸ਼ ਪੁੱਜਾ। ਉੱਥੇ ਕਿਸੇ ਹੋਰ ਰਾਜੇ ਦੀ ਹਕੂਮਤ ਸੀ। ਉਸ ਦਰਿਆ ਦੇ ਕੰਢੇ ਹੇਠਾਂ ਦਰਖਤ ਹੇਠਾਂ ਲੇਟ ਕੇ ਉਹ ਆਰਾਮ ਕਰਨ ਲੱਗਾ। ਅਚਾਨਕ ਉਸ ਦੀ ਨਜ਼ਰ ਇੱਕ ਪੀਂਘ ਝੂਟਦੀ ਮੁਟਿਆਰ 'ਤੇ ਪਈ, ਜੋ ਇੰਨੀ ਹਸੀਨ ਸੀ ਜੋ ਉਸਨੇ ਪਹਿਲਾਂ ਕਦੇ ਨਹੀਂ ਸੀ ਡਿੱਠੀ। ਉਸ ਦਾ ਦਿਲ ਮਰੁੰਡਿਆ ਗਿਆ। ਉਸਨੇ ਵਜ਼ੀਰ ਪੁੱਤਰ ਨਾਲ ਆਪਣਾ ਭੇਤ ਸਾਂਝਾ ਕੀਤਾ। ਵਜ਼ੀਰ ਪੁੱਤਰ ਨੂੰ ਵੀ ਉਹ ਕੁੜੀ ਪਸੰਦ ਆ ਗਈ, ਸੋਹਣੀ ਵੀ ਰੱਜ ਕੇ, ਸ਼ੋਖ ਤੇ ਚੰਚਲ, ਤੇ ਫਿਰ ਕਿਸੇ ਦੂਜੇ ਦੇਸ਼ ਦੀ ਕੁੜੀ। ਵਿਧਮਾਤਾ ਦਾ ਲਿਖਿਆ ਮਿਟ ਜਾਵੇਗਾ, ਰਾਜੇ ਨੂੰ ਇਹ ਜਾਪਿਆ, ਕਿਉਂਕਿ ਇਹ ਉਹਦਾ ਕਿਹੜੀ ਚਚੇਰੀ ਹੋ ਸਕਦੀ ਹੈ, ਮਤਰੇਈ ਹੋ ਮਤਰੇਈ ਭੈਣ ਹੋ ਸਕਦੀ ਹੈ। ਸੋ ਦੋਵੇਂ ਕੁੜੀ ਤੋਂ ਉਸ ਦਾ ਅਤਾ ਪਤਾ ਪੁੱਛ ਕੇ ਧੋਬੀ ਦੇ ਘਰੇ ਗਏ। ਧੋਬੀ ਨੂੰ ਕੋਈ ਉਜ਼ਰ ਨਹੀਂ ਸੀ, ਉਹ ਵਿਆਹ ਲਈ ਰਜ਼ਾਮੰਦ ਹੋ ਗਿਆ। ਉਸੇ ਵੇਲੇ ਪੰਡਤ ਬੁਲਾ ਕੇ ਉਸ ਰਾਜਕੁਮਾਰ ਦਾ ਉਸ ਲੜਕੀ ਨਾਲ ਵਿਆਹ ਕਰ ਦਿੱਤਾ। ਰਾਜਕੁਮਾਰ ਉਸ ਨੂੰ ਆਪਣੇ ਮਹਿਲੀਂ ਲੈ ਆਇਆ। ਰਾਜੇ ਨੇ ਬੜੀ ਆਓ ਭਗਤ ਕੀਤੀ, ਜਸ਼ਨ ਕੀਤੇ, ਕਿਉਂਕਿ ਰਾਜਕੁਮਾਰ ਕਾਫੀ ਲੰਮੇ ਅਰਸੇ ਤੋਂ ਆਪਣਾ ਵਿਆਹ ਟਾਲ ਰਿਹਾ ਸੀ। ਜਸ਼ਨਾਂ ਤੋਂ ਵਿਹਲਾ ਹੋ ਕੇ ਰਾਜਕੁਮਾਰ ਇੱਕ ਦਿਨ ਉਸ ਵਰਜਿਤ ਕੋਠੇ ਵੱਲ ਗਿਆ ਜਿੱਥੇ ਵਿਧਮਾਤਾ ਬੈਠੀ ਚਰਖਾ ਕੱਤ ਰਹੀ ਸੀ। ਉਸ ਕੋਲ ਜਾ ਕੇ ਕਹਿਣ ਲੱਗਾ, ਮਾਈ, ਤੂੰ ਚਰਖਾ ਕੱਤਣਾ ਬੰਦ ਕਰ ਦੇ, ਤੂੰ ਹਾਰ ਗਈ ਹੈਂ, ਮੈਂ ਤੇਰਾ ਲਿਖਿਆ ਮਿਟਾ ਦਿੱਤਾ ਹੈ, ਮੈਂ ਦੂਜੇ ਮੁਲਕ ਚੋਂ ਪਰਾਈ ਕੁੜੀ ਵਿਆਹ ਕੇ ਲਿਆਇਆ। ਵਿਧਮਾਤਾ ਮੁਸਕਰਾਉਂਦਿਆਂ ਕਹਿਣ ਲੱਗੀ, ਮੈਂ ਕਦੇ ਨਹੀਂ ਹਾਰੀ।
ਜੋ ਕੁੜੀ ਮੈਂ ਤੇਰੇ ਲੇਖਾਂ 'ਚ ਲਿਖੀ ਹੈ ਉਸੇ ਨਾਲ ਤੇਰਾ ਵਿਆਹ ਹੋਇਆ, ਇਹ ਤੇਰੀ ਮਤਰੇਈ ਭੈਣ ਹੈ ਜੋ ਉਸ ਧੋਬੀ ਨੇ ਦਰਿਆ ਦੇ ਵਿੱਚੋਂ ਰੁੜ੍ਹਦੀ ਫੜੀ ਸੀ। ਇਹ ਗੱਲ ਸੁਣ ਕੇ ਰਾਜਕੁਮਾਰ ਘਬਰਾ ਗਿਆ। ਉਸੇ ਵੇਲੇ ਉਸਨੇ ਵਜ਼ੀਰ ਪੁੱਤਰ ਨੂੰ ਨਾਲ ਲੈ ਕੇ ਧੋਬੀ ਦੇ ਘਰੇ ਪੁੱਜਾ ਤੇ ਧੋਬੀ ਤੋਂ ਅਸਲੀਅਤ ਜਾਣ ਕੇ ਉਸਨੇ ਜਲਾਦਾਂ ਤੋਂ ਪੁੱਛਿਆ ਤੇ ਜਲਾਦਾਂ ਨੇ ਸੱਚੀ ਗੱਲ ਦੱਸ ਦਿੱਤੀ। ਰਾਜਕੁਮਾਰ ਨੇ ਮੱਥੇ ਤੇ ਹੱਥ ਮਾਰਿਆ ਤੇ ਕਿਹਾ ਕਿ ਲੇਖ ਬੜੇ ਬਲਵਾਨ ਨੇ। ਇਹ ਨੇ ਵਿਧਮਾਤਾ ਦੇ ਅੱਖਰ। ਭਾਵੇਂ ਦੋਸਤੋ ਇਸ ਦੇ ਵਿੱਚ ਮਿੱਥ ਹੈ, ਕਿਉਂਕਿ ਇਹ ਧਰਮ ਨੂੰ ਮੰਨਣ ਵਾਲਿਆਂ ਲਈ ਇਹ ਸਾਰਾ ਸਿਲਸਿਲਾ ਵਿਧਮਾਤਾ ਦਾ, ਮੱਥੇ ਦੇ ਲੇਖਾਂ ਦਾ, ਹੱਥਾਂ ਦੀਆਂ ਲਕੀਰਾਂ ਦਾ ਹੈਗਾ, ਪਰ ਤਰਕ ਦੀ ਧਾਰ 'ਤੇ ਇਹ ਚੀਜ਼ਾਂ ਨਹੀਂ ਖੜਦੀਆਂ। ਪਰ ਆਮ ਲੋਕਾਂ ਨੂੰ ਜ਼ਿੰਦਗੀ ਦੇ ਰਾਜ ਸਮਝਾਉਣ ਦੇ ਵਾਸਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਜਿੱਥੇ ਮਨੋਰੰਜਨ ਦਾ ਸਾਧਨ ਹੈ, ਉੱਥੇ ਇੱਕ ਮੱਤ ਵੀ ਦਿੰਦੀਆਂ ਨੇ ਕਿ ਇੱਕ ਤਾਂ ਇਹ ਹੈ ਕਿ ਜਿੱਥੇ ਤੁਹਾਡੇ ਵੱਡੇ, ਜਿਵੇਂ ਰਾਜੇ ਨੂੰ ਰਾਜ ਰਾਜਕੁਮਾਰ ਨੂੰ ਰਾਜੇ ਨੇ ਵਰਜਿਆ ਸੀ ਕਿ ਤਿੰਨ ਹੀ ਕਮਰੇ ਖੋਲ੍ਹਣੇ ਆ, ਚੌਥਾ ਨਹੀਂ ਖੋਲ੍ਹਣਾ। ਇੱਕ ਤਾਂ ਇਹ ਹੈ ਕਿ ਵੱਡਿਆਂ ਦੀ ਆਗਿਆ ਦਾ ਪਾਲਣ ਕਰੋ, ਜਿਹੜੀ ਚੀਜ਼ ਤੋਂ ਤੁਹਾਨੂੰ ਰੋਕਿਆ ਗਿਆ ਨਾ ਉਸ 'ਤੇ ਰੁਕ ਜਾਓ, ਜਿੱਦ ਨਾ ਕਰੋ। ਦੂਸਰਾ ਕਿ ਕਦੇ ਵੀ ਆਪਣਾ ਹਉਮੈ ਹੰਕਾਰ 'ਚ ਆ ਕੇ ਵੱਡਿਆਂ ਨੂੰ ਚੁਣੌਤੀ ਨਾ ਦਿਓ। ਜਿਵੇਂ ਉਹ ਬਜ਼ੁਰਗ ਸੀ ਜਿਹਦੇ ਚਿਹਰਾ ਇੰਨਾ ਨੂਰਾਨੀ ਸੀ, ਜਿਸ ਨੇ ਦੱਸਿਆ ਵੀ ਕਿ ਮੈਂ ਵਿਧ ਮਾਤਾ, ਉੱਥੇ ਤੁਸੀਂ ਇਹਨਾਂ ਚੀਜ਼ਾਂ ਨਾਲ ਤਰਕ ਨਾ ਕਰੋ। ਆਮ ਲੋਕਾਂ ਨੂੰ ਗੱਲ ਇਹ ਸਮਝਾਈ ਗਈ ਹੈ। ਹਾਲਾਂਕਿ ਜਿਹੜੇ ਦੁਨੀਆ 'ਤੇ ਰਹਿਬਰ ਪੀਰ ਫਕੀਰ ਵੀ ਆਏ ਨੇ, ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਧਰਮਾਂ ਦੀਆਂ ਮਿੱਥਾਂ ਨੂੰ ਤੋੜਿਆ। ਜੇ ਉਹ ਗੰਗਾ ਗਏ, ਉੱਥੇ ਉਹਨਾਂ ਨੇ ਆਪਣੀ ਆਰਤੀ ਉਤਾਰੀ। ਪੁਰੀ ਗਏ, ਜਗਨਨਾਥਪੁਰੀ, ਉੱਥੇ ਭਵ ਖੰਡਨਾ ਤੇਰੀ ਆਰਤੀ। ਇੱਕ ਮੌਜੂਦਾ ਆਰਤੀ ਅਤੇ ਇੱਕ ਕੁਦਰਤ ਦੀ ਆਰਤੀ ਦਾ ਤਰਕ ਦਿੱਤਾ। ਮੱਕੇ ਗਏ ਅਤੇ ਉੱਥੇ ਮੱਕੇ ਦੇ ਵਿੱਚ ਦੱਸਿਆ ਕਿ ਹਰ ਥਾਂ ਰੱਬ ਹੈ, ਅੱਲਾ ਪਾਕ ਹਰ ਥਾਂ ਹੈ, ਮੱਕੇ 'ਚ ਹੀ ਨਹੀਂ ਹੈ, ਘਟ ਘਟ ਮੇ ਹਰ ਜੂ ਵਸੈ। ਯਾਨੀ ਉਹ ਮਹਾਂਪੁਰਖ ਵੀ ਤਰਕ ਕਰਦੇ ਨੇ, ਪਰ ਆਮ ਬੰਦਾ ਨਹੀਂ ਕਰ ਸਕਦਾ। ਇਹਦੇ 'ਚ ਵਰਜਿਆ ਗਿਆ ਕਿ ਜਿਹੜਾ ਆਲਰੇਡੀ ਧਰਮ ਚੱਲ ਰਿਹਾ ਉਸੇ ਨੂੰ ਫਾਲੋ ਕਰੋ, ਕਿ ਨਵੇਂ ਤੌਰ ਤਰੀਕੇ ਅਡੋਪਟ ਨਾ ਕਰੋ। ਇਹਦੇ ਵਿੱਚ ਇੱਕ ਪੁਜਾਰੀ ਦੀ ਵੀ ਚਾਲ ਹੈ ਕਿ ਜੋ ਤੁਹਾਡੇ ਮੱਥੇ ਦੇ ਲੇਖ ਨੇ ਉਹ ਮਿਟਦੇ ਨਹੀਂ। ਸੋ ਇਸ ਕਰਕੇ ਉਹ ਬਜ਼ੁਰਗ ਔਰਤ ਜਿਹੜੀ ਵਿਧ ਮਾਤਾ ਦੇ ਰੂਪ ਦੇ ਵਿੱਚ ਸੀ, ਜੇ ਉਸਨੇ ਆਖਿਆ ਵੀ ਮੁਸਕਰਾ ਕੇ, ਤਾਂ ਉਸ ਦੇ ਨਾਲ ਵੱਡਿਆਂ ਨਾਲ ਬੇਲੋੜਾ ਬਹਿਸੋ ਨਾ, ਤੁਸੀਂ ਹੰਕਾਰ ਦੇ ਵਿੱਚ ਆਪਣਾ ਕੂੰਡਾ ਕਰਾ ਸਕਦੇ ਹੋ। ਸੋ ਇਹ ਇਸ ਕਹਾਣੀ ਦਾ ਲੌਜਿਕ ਹੈ। ਦੂਸਰਾ ਇਹਦੇ 'ਚ ਇਹ ਕਿ ਰਿਸ਼ਤਿਆਂ 'ਚ ਵਿਆਹ, ਜਿਵੇਂ ਸਾਡੇ ਭਾਰਤੀ ਸਮਾਜ ਦੇ ਵਿੱਚ ਠੀਕ ਹੈ ਹੁਣ ਲੋਕ ਕਜ਼ਨ ਸਿਸਟਰ ਨਾਲ ਜਾਂ ਕਰਨ ਲੱਗੇ ਨੇ, ਪਰ ਕਿਤੇ ਨਾ ਕਿਤੇ ਰਿਸ਼ਤਿਆਂ 'ਚ ਵਿਵਾਹ ਦਾ ਜਿਹੜਾ ਵਰਜਿਤ ਹੈ ਉਸ ਨੂੰ ਵੀ ਦਿਖਾਇਆ ਗਿਆ ਕਿ ਜੇ ਉਸਨੇ ਵੱਡਿਆਂ ਦਾ ਅਪਮਾਨ ਕੀਤਾ, ਵਿਧ ਮਾਤਾ ਦਾ ਅਪਮਾਨ ਕੀਤਾ, ਤਾਂ ਉਸ ਨੂੰ ਆਪਣੀ ਮਤਰੇਈ ਭੈਣ ਨਾਲ ਹੀ ਵਿਆਹ ਕਰਾਉਣਾ ਪਿਆ।
ਸੋ ਜੇ ਤੁਸੀਂ ਧਰਮ ਦੇ ਪੱਖ ਤੋਂ ਬਾਗੀ ਹੋਵੋਗੇ ਤਾਂ ਤੁਹਾਨੂੰ ਇਸ ਤਰ੍ਹਾਂ ਦੀ ਬਦਨਾਮੀ ਵੀ ਪੱਲੇ ਪਾਉਣੀ ਹੋਏਗੀ। ਸੋ ਇਸ ਕਰਕੇ ਕਈ ਸਾਰੀਆਂ ਮਿੱਥਾਂ ਦੇ ਵਿੱਚ ਉਹਨਾਂ ਬੱਚਿਆਂ ਦੇ ਮਨਾਂ ਦੇ ਵਿੱਚ ਇਹ ਗੱਲ ਪੱਕੀ ਕਰ ਦਿੱਤੀ ਜਾਂਦੀ ਸੀ ਇਹਨਾਂ ਕਹਾਣੀਆਂ ਦੇ ਰਾਹੀਂ, ਕਿਉਂਕਿ ਇਹਨਾਂ ਕਹਾਣੀਆਂ ਨੂੰ ਘੜਨ ਵਾਲੇ ਧਾਰਮਿਕ ਲੋਕ ਸੀ ਜਾਂ ਸੁਚੇਤ ਲੋਕ ਸੀ ਸਮਿਆਂ ਦੇ, ਜਿਨ੍ਹਾਂ ਨੇ ਉਸ ਵਕਤ ਜੋ ਨੀਤੀ ਸੀ ਜਾਂ ਜੋ ਧਰਮ ਦਾ ਸਿਧਾਂਤ ਸੀ ਜਾਂ ਜੋ ਫੋਕ ਕਲਚਰ ਸੀ ਉਸ ਵਕਤ ਦਾ ਲੋਕਾਂ ਦਾ, ਸਮਾਜ ਦੇ ਵਿੱਚ ਕੀ ਟੈਬੂ ਨੇ, ਕੀ ਟੈਟੂ ਨੇ, ਕਿ ਕੀ ਚੀਜ਼ ਵਰਜਿਤ ਹੈ, ਕਿਸ ਚੀਜ਼ ਦੀ ਆਗਿਆ, ਕਿਸ ਚੀਜ਼ ਦੀ ਨਹੀਂ ਆਗਿਆ, ਉਹਨਾਂ ਨੂੰ ਮਿੱਥ ਕੇ ਉਸ ਢਾਂਚੇ ਦੇ ਵਿੱਚ ਇਹ ਕਹਾਣੀਆਂ ਗੁੰਦੀਆਂ, ਇਹਨਾਂ ਦੇ ਪਲਾਟ ਸਿਰਜੇ, ਇਹਨਾਂ ਦੀ ਗੋਂਦ ਗੁੰਦੀ, ਜਿਸ ਦੇ ਵਿੱਚ ਕੋਈ ਸਿੱਖਿਆ ਦਿੱਤੀ ਜਾਵੇ, ਤਾਂ ਜੋ ਇਹਨਾਂ ਲੋਕਤੰਤਰ ਦੀਆਂ ਕਹਾਣੀਆਂ, ਸੌਰੀ ਪੰਚਤੰਤਰ ਦੀਆਂ ਕਹਾਣੀਆਂ, ਇਹਨਾਂ ਧਰਮ ਦੀਆਂ ਕਹਾਣੀਆਂ ਜਾਂ ਇਹ ਬਾਤਾਂ ਜਿਹੜੀਆਂ ਆਪਾਂ ਸੁਣਦੇ ਹਾਂ, ਉਹਨਾਂ 'ਚ ਜ਼ਿੰਦਗੀ ਦੇ ਸੱਚ ਸਮਝਾਏ ਜਾਣ। ਸੋ ਇਹ ਸੀ ਵਿਧਮਾਤਾ ਦੇ ਅੱਖਰ ਕਿ ਮੱਥੇ ਦੇ ਲੇਖ ਨਹੀਂ ਮਿਟਦੇ। ਸੋ ਇਹਦੇ ਵਿੱਚ ਇੱਕ ਇਹ ਧਰਮ ਆਸਥਾ ਦਾ ਤਰਕ ਦਿੱਤਾ ਗਿਆ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਇਸੇ ਨੰਬਰ nine eight seven six three zero nine six double five 'ਤੇ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਸੋ ਇਹ ਸੀ ਕਹਾਣੀ। ਅੱਛਾ, ਆ ਸਕਰੀਨ 'ਤੇ ਕਈ ਵਾਰੀ ਫੋਟੋ ਚੇਂਜ ਹੋ ਜਾਂਦੀ ਹੈ, ਮਾਫੀ ਚਾਹੁੰਦੇ ਹਾਂ। ਸੋ ਵਿਧਮਾਤਾ ਦੇ ਅੱਖਰ ਇਹ ਕਹਾਣੀ ਸੀ ਜਿਹੜੀ ਤੁਸੀਂ ਸੁਣ ਰਹੇ ਸੀ। ਹਾਂ, ਉਹ ਭਗਵੰਤ ਮਾਨ ਦੀ ਫੋਟੋ ਪਈ ਸੀ ਪੋਰਟਲ 'ਤੇ, ਉਹ ਕਿਤੇ ਅੱਗੇ ਆ ਗਈ ਅਤੇ ਜਿਹਦੇ 'ਚ ਉਹ ਸਿਰ 'ਚ ਪਾਣੀ ਪਾਉਂਦੇ ਆ। ਸੋ ਖੈਰ, ਉਮੀਦ ਹੈ ਤੁਹਾਨੂੰ ਇਹ ਵਿਧਮਾਤਾ ਦੇ ਅੱਖਰ ਕਹਾਣੀ ਪਸੰਦ ਆਈ ਹੋਏਗੀ।